ਕੀ ਤੁਸੀਂ ਜੇਤੂ ਬਣਨਾ ਚਾਹੁੰਦੇ ਹੋ? ਜੇ ਹਾਂ, ਤਾਂ ਫਿਰ ਹੋ ਜਾਓ ਤਿਆਰ, ਜਿੱਤ ਦੀ ਕਾਮਨਾ ਕਰੋ, ਵੱਡੇ ਸੁਪਨੇ ਲਵੋ, ਆਪਣੇ ਨਿਸ਼ਾਨਿਆਂ ਨੂੰ ਮਿੱਥ ਲਵੋ, ਵੱਡੇ ਵੱਡੇ ਟੀਚੇ ਰੱਖੋ, ਉਹਨਾਂ ਟੀਚਿਆਂ ਦੀ ਪੂਰਤੀ ਦੇ ਲਈ ਸੁਹਿਰਦ ਯਤਨ ਕਰੋ, ਕਲੀਅਰ ਕੱਟ ਫੈਸਲੇ ਲਵੋ, ਕੀ ਕਰਨਾ ਕੀ ਨਹੀਂ ਕਰਨਾ, ਤੇ ਉਹਨਾਂ ਯਤਨਾਂ ਲਈ ਰੱਜ ਕੇ ਜੀ ਤੋੜ ਮਿਹਨਤ ਕਰੋ ਤੇ ਜਿੱਤ ਯਕੀਨਨ ਤੌਰ ਤੇ ਤੁਹਾਡੀਆਂ ਬਰੂਹਾਂ ਤੇ ਆਵੇਗੀ। ਕਿਉਂਕਿ ਜਦੋਂ ਅਸੀਂ ਜਿੱਤ ਦਾ ਵਾਤਾਵਰਨ ਸਿਰਜ ਲਿਆ, ਜਦੋਂ ਅਸੀਂ ਜਿੱਤ ਨੂੰ ਆਪਣੀ ਕਲਪਨਾ ਦਾ ਹਿੱਸਾ ਬਣਾ ਲਿਆ, ਜਦੋਂ ਜਿੱਤ ਲਈ ਯਤਨ ਸ਼ੁਰੂ ਕਰ ਦਿੱਤੇ, ਤਾਂ ਦੋਸਤੋ ਜਿੱਤ ਯਕੀਨਨ ਹੁੰਦੀ ਹੈ, ਜਿੱਤ ਵਧੀਆ ਹੁੰਦੀ ਹੈ। ਤੇ ਉਹ ਜੇਤੂ ਲੋਕ ਕਦੇ ਵੀ ਨਾ ਹਾਰਦੇ ਨੇ, ਨਾ ਹੰਭਦੇ ਨੇ, ਨਾ ਥੱਕਦੇ ਨੇ। ਉਹ ਆਪਣੀਆਂ ਵਧੀਆ ਰਾਹਾਂ ਦੇ ਉੱਤੇ ਡਟੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਤੁਰੇ ਰਹਿੰਦੇ ਨੇ। ਤੇ ਆਓ ਫਿਰ ਹੋ ਜਾਓ ਤਿਆਰ, ਹੁਣੀ ਖੜੇ ਹੋ ਜਾਓ, ਉੱਠੋ, ਡਟ ਜਾਓ ਜਿੱਤ ਦੀਆਂ ਰਾਹਾਂ ਤੇ, ਕਿਉਂਕਿ ਜਿੱਤ ਤੁਹਾਡਾ ਇੰਤਜ਼ਾਰ ਕਰ ਰਹੀ ਆ। ਬਹੁਤ ਬਹੁਤ ਧੰਨਵਾਦ।